ਸਭ ਤੋਂ ਪਹਿਲਾਂ ਤਾਂ ਅ, ਤੁਹਾਡਾ ਸਭ ਦਾ ਅ, ਜੀ ਆਇਆਂ। ਤੁਸੀਂ ਅੱਜ ਇੱਕ ਵਾਰ ਫੇਰ ਅ, ਸਾਡੇ ਅ, ਪ੍ਰੈਸ ਦੀ ਅੱਜ ਜਿਹੜੀ ਉਹ ਸਟੇਟਮੈਂਟਾਂ ਨੂੰ ਕਵਰ ਕਰਨ ਲਈ ਆਏ, ਸਾਰੇ ਪ੍ਰੈਸ ਵਾਲੇ ਸਾਥੀਆਂ ਦਾ ਅ, ਸ਼ੁਕਰੀਆ, ਧੰਨਵਾਦ। ਸੋ ਮੁੱਖ ਤੌਰ ਤੇ ਅ, ਪੰਜਾਬ ਦੇ ਅੰਦਰ ਭਗਵੰਤ ਮਾਨ ਜੀ ਦੀ ਸਰਕਾਰ ਅ, ਲਗਾਤਾਰ ਵੱਖ-ਵੱਖ ਵਰਗਾਂ ਦੀ ਅ, ਸਮੱਸਿਆਵਾਂ ਨੂੰ ਲੈ ਕੇ, ਉਹਨਾਂ ਦੀ ਭਲਾਈ ਨੂੰ ਲੈ ਕੇ, ਉਹਨਾਂ ਦਾ ਅ, ਜੀਵਨ ਪੱਧਰ ਉੱਪਰ ਚੁੱਕਣ ਦੇ ਲਈ ਅ, ਬਹੁਤ ਸਾਰੇ ਸ਼ਾਨਦਾਰ ਫੈਸਲੇ ਪੰਜਾਬ 'ਚ ਸਰਕਾਰ ਨੇ ਕੀਤੇ ਆ। ਸੋ ਅ, ਚਾਹੇ ਅ, ਬਿਜਲੀ ਮਾਫੀ ਦਾ ਸਵਾਲ ਹੋਵੇ, ਅ, ਸਿਹਤ ਸਹੂਲਤਾਂ ਦਾ ਸਵਾਲ ਹੋਵੇ, ਸਿੱਖਿਆ ਪ੍ਰਣਾਲੀ ਦੇ ਅੰਦਰ ਬਹੁਤ ਵੱਡੇ ਅ, ਸੁਧਾਰਾਂ ਦੇ ਅ, ਬਲ ਤੇ ਅੱਜ ਅ, ਜਿਹੜੇ ਉਹ ਲੱਖਾਂ ਬੱਚੇ ਅ, ਡਾਕਟਰ ਬਣਨ ਦੀ ਅ, ਜਿਹੜੇ ਉਹ ਟੈਸਟ ਪਾਸ ਕਰ ਰਹੇ ਆ। ਸੋ ਅ, ਮੇਰੇ ਦੱਸਣ ਤੋਂ ਭਾਵ ਇਹ ਆ ਕਿ ਬਹੁਤ ਵੱਡੇ ਫੈਸਲੇ ਆਲਰੇਡੀ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਵੱਲੋਂ ਕੀਤੇ ਗਏ ਆ, ਪਰ ਅੱਜ ਮੁੱਖ ਤੌਰ ਤੇ ਅ, ਜਿਹੜਾ ਮੈਂ ਅ, ਤੁਹਾਡੇ ਨਾਲ ਸ਼ੇਅਰ ਕਰਨ ਲਈ ਇੱਥੇ ਤੁਹਾਨੂੰ ਖੇਚਲ ਦਿੱਤੀ ਆ, ਉਹ ਇਹ ਆ ਕਿ ਪੰਜਾਬ ਦੇ ਅੰਦਰ ਅ, ਨੌਜਵਾਨਾਂ ਨੂੰ ਇੱਕ ਬਹੁਤ ਵੱਡਾ ਤੋਹਫਾ ਅ, ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਉਹ ਦਿੱਤਾ। ਸੋ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਖੇਡ ਸਟੇਡੀਅਮ ਬਣਾਉਣ ਦਾ ਸਰਕਾਰ ਨੇ ਜਿਹੜਾ ਉਹ ਫੈਸਲਾ ਪੰਜਾਬ 'ਚ ਕੀਤਾ ਔਰ ਉਸ ਤਿੰਨ ਹਜ਼ਾਰ ਸਟੇਡੀਅਮ ਦੇ ਵਿੱਚੋਂ ਅ, ਅਠਾਈ ਸਟੇਡੀਅਮ ਅ, ਮੇਰੇ ਹਲਕਾ ਭੋਆ ਨੂੰ ਮਿਲੇ ਆ। ਵੱਖ-ਵੱਖ ਪਿੰਡਾਂ ਦੇ ਅੰਦਰ ਇਹ ਅਠਾਈ ਸਟੇਡੀਅਮ ਅ, ਜਿਹੜੇ ਬਣਾਏ ਜਾਣੇ ਇਹਨਾਂ ਦਿਨਾਂ ਦੇ ਦੌਰਾਨ। ਸੋ ਇਹ ਜਿਹੜਾ ਸਟੇਡੀਅਮ ਹੈ, ਮੁੱਖ ਤੌਰ ਤੇ ਅਸੀਂ ਚੈਨ ਕੀਤਾ, ਇਹਨਾਂ ਦਾ ਚੋਣ ਕੀਤੀ ਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਹਨਾਂ ਖੇਡਾਂ ਵਤਨ ਪੰਜਾਬ ਦੀਆਂ ਚੋਂ ਜਿਸ ਜਿਸ ਖਿੱਤੇ ਚੋਂ ਜਿਸ ਜਿਸ ਕਿਸਮ ਦੀਆਂ ਖੇਡਾਂ ਅ, ਖੇਡਦੇ ਆ ਬੱਚੇ, ਉਹ ਸਾਹਮਣੇ ਉੱਭਰ ਕੇ ਆਇਆ। ਸੋ ਅ, ਉਸ ਆਧਾਰ ਤੇ ਉਹਨਾਂ ਪਿੰਡਾਂ ਦੇ ਅੰਦਰ ਇਹ ਖੇਡ ਸਟੇਡੀਅਮ ਜਿਹੜੇ ਆ ਉਹ ਅ, ਬਣਾਏ ਜਾਣੇ ਆ। ਸੋ ਇਸ ਖੇਡ ਸਟੇਡੀਅਮ ਦੇ ਅੰਦਰ ਅ, ਇੱਕ ਚਾਰ ਸੌ ਮੀਟਰ ਦਾ ਟਰੈਕ ਹੋਏਗਾ। ਜਿਸ ਤਰ੍ਹਾਂ ਸਾਡੇ ਬੱਚੇ ਆਰਮੀ 'ਚ ਜਾਂਦੇ ਆ, ਅ, ਰੋਡ ਤੇ ਦੌੜ ਲਾਉਂਦੇ ਆ, ਕਈ ਵਾਰ ਇਨਸੀਡੈਂਟ ਹੁੰਦੇ ਆ, ਕਈ ਵਾਰ ਘਟਨਾਵਾਂ ਵਾਪਰਦੀਆਂ। ਸੋ ਇਹ ਚਾਰ ਸੌ ਮੀਟਰ ਦਾ ਟਰੈਕ ਵੀ ਅ, ਨੌਜਵਾਨਾਂ ਨੂੰ ਮਿਲੇਗਾ। ਇਹਦੇ ਨਾਲ ਖੇਡ ਸਟੇਡੀਅਮ ਦੇ ਅੰਦਰ ਅ, ਪੂਰੀ ਉਹਦੀ ਬਾਉਂਡਰੀ ਹੋਏਗੀ, ਚਾਰ ਦੀਵਾਰੀ ਹੋਏਗੀ, ਇੱਕ ਬੋਰ ਜਿਹੜਾ ਆ ਉਹ ਕੀਤਾ ਜਾਊਗਾ ਤੇ ਪਾਣੀ ਦੇ ਲਈ, ਤੇ ਨਾਲ ਦੀ ਨਾਲ ਅ, ਲੜਕੀਆਂ ਲਈ ਵੱਖਰਾ ਬਾਥਰੂਮ ਹੋਏਗਾ, ਲੜਕਿਆਂ ਲਈ ਵੱਖਰਾ ਬਾਥਰੂਮ ਹੋਏਗਾ, ਤੇ ਜਿਸ ਕਿਸਮ ਦੀ ਉਹ ਖੇਡ ਹੈ ਉਸ ਕਿਸਮ ਦਾ ਉਹ ਖੇਡ ਸਟੇਡੀਅਮ ਜਿਹੜਾ ਤਿਆਰ ਕੀਤਾ ਜਾਵੇਗਾ। ਬਕਾਇਦਾ ਲਾਈਟਾਂ ਲੱਗਣਗੀਆਂ ਸ਼ਾਨਦਾਰ ਉਸ ਅ, ਖੇਡ ਸਟੇਡੀਅਮ ਦੇ ਅੰਦਰ। ਸੋ ਅ, ਜਿੱਥੇ ਕ੍ਰਿਕਟ ਦੇ ਖੇਡ ਸਟੇਡੀਅਮ ਬਣਨੇ ਇਹਨਾਂ ਵਿੱਚੋਂ, ਉੱਥੇ ਅਮਰੀਕਨ ਘਾਹ ਜਿਹੜਾ ਆ ਉਹ ਵੀ ਲੱਗੂਗਾ ਇਹਨਾਂ ਖੇਡ ਸਟੇਡੀਅਮ ਦੇ ਅੰਦਰ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇਹ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਸਟੇਡੀਅਮ ਬਣਨਾ ਔਰ ਇਹ ਸਟੇਡੀਅਮ ਸੱਤ ਅੱਠ ਪਿੰਡਾਂ ਨੂੰ ਕਵਰ ਕਰੇਗਾ, ਯਾਨੀ ਕਿ ਇੱਕ ਕਲਸਟਰ ਦੇ ਰੂਪ 'ਚ ਇਹ ਕੰਮ ਕਰੇਗਾ। ਔਰ ਜਿਹੜੀ ਖੇਡ ਦਾ ਸਟੇਡੀਅਮ ਹੋਏਗਾ, ਉਸੇ ਖੇਡ ਦਾ ਕੋਚ ਵੀ ਨਾਲ ਜਿਹੜਾ ਪੰਜਾਬ ਸਰਕਾਰ ਪ੍ਰੋਵਾਈਡ ਕਰਾਏਗੀ ਨੌਜਵਾਨਾਂ ਨੂੰ, ਤਾਂ ਜੋ ਅਸੀਂ ਸਿਖਰਲੀਆਂ ਮੰਜ਼ਲਾਂ ਤੱਕ ਆਪਣੇ ਬੱਚਿਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਭੇਜਣਾ ਕਿ ਉਹ ਇੰਟਰਨੈਸ਼ਨਲ ਗੇਮਾਂ ਲਈ ਆਪਣੇ ਆਪ ਦੀ ਅ, ਜਿਹੜੀ ਤਿਆਰੀ ਹੁੰਦੀ ਆ, ਜਿਸ ਕਿਸਮ ਦੇ ਉਹਨਾਂ ਨੂੰ ਅ, ਖੇਡ ਸਟੇਡੀਅਮ ਚਾਹੀਦੇ ਹੁੰਦੇ ਆ, ਉਹ ਮਿਲਣ, ਤਾਂ ਜੋ ਪੰਜਾਬ ਦੇ ਲਈ ਜਿਹੜਾ ਉਹ ਇੱਕ ਚੰਗੇ ਮੈਡਲ ਜਿੱਤ ਕੇ ਆਉਣ। ਔਰ ਨਾਲ ਦੀ ਨਾਲ ਜਿਹੜਾ ਆ ਇਹ ਕੋਚ ਵੀ ਉਹਨਾਂ ਨੂੰ ਮਿਲਣਗੇ ਪ੍ਰੋਪਰ, ਇੱਕ ਸਾਇੰਟੀਫਿਕ ਬੇਸ ਤੇ, ਇੱਕ ਵਿਗਿਆਨਕ ਆਧਾਰ ਤੇ ਜਿਹੜਾ ਖੇਡ ਸਟੇਡੀਅਮ ਹੈ ਉਹ ਬਣ ਕੇ ਜਿਹੜਾ ਉਹਨਾਂ ਨੂੰ ਅ, ਦਿੱਤਾ, ਜਿਹੜਾ ਪੰਜਾਬ ਮੇਰੇ ਹਲਕੇ ਨੂੰ ਜਿਹੜੇ ਇਹ ਮਿਲਣੇ ਆ। ਸੋ ਇਹਦੇ ਅ, ਤੀਹ, ਮੈਂ ਅਠਾਈ ਕਹਿ ਗਿਆ, ਤੀਹ ਸਟੇਡੀਅਮ ਬਣਨੇ ਆ ਔਰ ਤੀਹ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣਾ ਤੇ ਨੌਂ ਕਰੋੜ ਰੁਪਏ ਦਾ ਜਿਹੜਾ ਬਜਟ ਉਹ ਪੰਜਾਬ ਸਰਕਾਰ ਨੇ ਹਲਕੇ ਭੋਏ ਨੂੰ ਦਿੱਤਾ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ, ਉਹਨਾਂ ਨੇ ਬਹੁਤ ਵੱਡੀ ਨਿਆਮਤ ਜਿਹੜੀ ਆ ਹਲਕੇ ਭੋਏ ਦੇ ਨੌਜਵਾਨਾਂ ਨੂੰ ਦਿੱਤੀ ਆ। ਸੋ ਇਸੇ ਤਰ੍ਹਾਂ ਵੱਖ-ਵੱਖ ਹਲਕਿਆਂ ਦੇ ਅੰਦਰ ਵੀ ਅ, ਸਟੇਡੀਅਮ ਬਣਾਏ ਜਾ ਰਹੇ ਆ। ਸੋ ਇਸ ਤੋਂ ਇਲਾਵਾ ਤੀਹ ਪਿੰਡਾਂ ਦੇ ਅੰਦਰ ਅ, ਇੱਕ ਸ਼ਾਨਦਾਰ ਜਿੰਮਾਂ ਜਿਹੜੀਆਂ ਨੇ, ਉਹ ਵੀ ਹਲਕੇ ਭੋਏ ਨੂੰ ਮਿਲੀਆਂ। ਇਹਨਾਂ ਜਿੰਮਾਂ ਦੇ ਅੰਦਰ ਲੇਡੀਜ਼ ਲਈ ਵੀ, ਜੈਂਟਸ ਲਈ ਵੀ ਵੱਖਰੇ ਵੱਖਰੇ ਇੰਸਟਰੂਮੈਂਟ ਜਿਹੜੇ ਹੁੰਦੇ ਆ, ਜਿਨ੍ਹਾਂ ਦਾ ਇਸਤੇਮਾਲ ਕਰਦੇ ਆ ਆਪਣੇ ਆਪਣੇ ਸਰੀਰ ਮੁਤਾਬਕ। ਸੋ ਇਹ ਓਪਨ ਜਿੰਮਾਂ ਵੀ ਹੋਣਗੀਆਂ, ਇਹ ਇਨਡੋਰ ਜਿੰਮਾਂ ਵੀ ਹੋਣਗੀਆਂ। ਸੋ ਇਹਦੇ 'ਚ ਵੇਟ ਲਿਫਟਿੰਗ ਹੋਏਗੀ, ਮਤਲਬ ਕਾਫੀ ਕੁਝ ਇਹਨਾਂ ਜਿੰਮਾਂ ਦੇ ਅੰਦਰ ਅ, ਜਿਹੜਾ ਉਹ ਨੌਜਵਾਨਾਂ ਨੂੰ, ਪਿੰਡਾਂ ਦੇ ਅ, ਲੋਕਾਂ ਨੂੰ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਤੋਹਫਾ ਦਿੱਤਾ। ਸੋ ਮੈਂ ਮੁੱਖ ਤੌਰ ਤੇ ਅੱਜ ਮੇਰੇ ਕਹਿਣ ਦਾ ਅ, ਮਤਲਬ ਇਹ ਆ ਕਿ ਜਿਹੜਾ ਪਿਛਲਾ ਸਮਾਂ ਸਾਢੇ ਤਿੰਨ ਸਾਲ ਦੇ ਸਮੇਂ ਦੇ ਦੌਰਾਨ ਸਿੱਖਿਆ ਪ੍ਰਣਾਲੀ ਦੇ ਅੰਦਰ ਬਹੁਤ ਵੱਡੀਆਂ ਅ, ਤਬਦੀਲੀਆਂ ਕੀਤੀਆਂ, ਸਿਹਤ ਸਹੂਲਤਾਂ ਲੋਕਾਂ ਨੂੰ ਦਿੱਤੀਆਂ, ਬਿਜਲੀ ਬਿੱਲ ਮਾਫ ਨੇ, ਪਰ ਇਸ ਤੋਂ ਇਲਾਵਾ ਇਹ ਜਿਹੜਾ ਇਹਨਾਂ ਦਿਨਾਂ ਦੇ ਅੰਦਰ ਸਾਨੂੰ ਤੀਹ ਸਟੇਡੀਅਮ ਤੇ ਤੀਹ ਜਿੰਮਾਂ ਸਾਡੇ ਹਲਕੇ ਨੂੰ ਮਿਲੀਆਂ, ਨੌਂ ਕਰੋੜ ਰੁਪਈਆ ਇੱਕ ਜਿਹੜਾ ਉਹ ਹਲਕੇ ਭੋਏ ਨੂੰ ਮਿਲਿਆ ਤੇ ਜਿਹੜਾ ਜ਼ਿੰਮਾ ਦਾ ਉਹ ਵੱਖਰਾ ਸਾਡੇ ਹਲਕੇ ਨੂੰ ਆਉਣਾ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਉਹਨਾਂ ਨੇ ਬਹੁਤ ਵੱਡਾ ਤੋਹਫਾ ਜਿਹੜਾ ਮੇਰੇ ਹਲਕੇ ਭੋਏ ਨੂੰ ਦਿੱਤਾ। ਮੈਂ ਉਹੀ ਦੱਸਿਆ ਵੀ ਅ, ਮਿਸਾਲ ਦੇ ਤੌਰ ਤੇ ਘਰੋਟੇ ਦੇ ਅੰਦਰ ਬਾਕਸਿੰਗ ਦਾ ਬਣਨਾ, ਸੋ ਅ, ਜਿੱਦਾਂ ਤਲੂਰ ਦੇ ਅੰਦਰ ਕਬੱਡੀ ਦਾ ਬਣਨਾ, ਸੋ ਜਿਸ ਕਿਸਮ ਦੀ ਵੀ ਖੇਡ ਹੈ, ਮੈਂ ਉਹੀ ਕਲੀਅਰ ਕੀਤਾ ਵੀ ਉੱਥੇ ਅ, ਜਿਹੜੇ ਉਹ ਕੋਚ ਵੀ ਆਉਣਗੇ। ਹਾਂ, ਉਹਨੂੰ ਉਹਦਾ ਰੱਖ ਰਖਾਵ ਦੇ ਲਈ, ਉਹਦੀ ਅ, ਸੁਰੱਖਿਆ ਦੇ ਲਈ ਉਹਦੇ ਹੋਰ ਬਾਕੀ ਪ੍ਰਬੰਧਕ ਜਿਹੜੇ ਆ, ਉਹ ਕੇਅਰ ਟੇਕਰ ਵੀ ਜਿਹੜੇ ਆ ਉਹ ਰੱਖੇ ਜਾਣਗੇ। ਸੋ ਲਾਜ਼ਮੀ ਤੌਰ ਤੇ ਮੈਂ ਸਮਝਦਾ ਕਿ ਬਹੁਤ ਸ਼ਾਨਦਾਰ ਇਹ ਤੋਹਫਾ ਆ ਹਲਕੇ ਭੋਏ ਦੇ ਨੌਜਵਾਨਾਂ ਲਈ, ਆਮ ਲੋਕਾਂ ਦੇ।
ਮੰਤਰੀ ਸਾਹਿਬ, ਜਿਹੜੇ
ਨਹੀਂ, ਇਹ ਨਵੇਂ ਬਣਨਗੇ ਸਟੇਡੀਅਮ, ਨਵੇਂ ਸਟੇਡੀਅਮ ਹੋਣਗੇ, ਜਿੱਥੇ ਕਿਤੇ ਹੋਏਗਾ ਵੀ ਉਹਨੂੰ ਅਪਡੇਟ ਵੀ ਕੀਤਾ ਜਾਊਗਾ। ਦੋ ਸਤੰਬਰ ਨੂੰ ਇਹ ਟੈਂਡਰ ਪ੍ਰੋਸੈਸ ਇਹਨਾਂ ਦਾ ਚੱਲ ਰਿਹਾ, ਟੈਂਡਰ ਪ੍ਰਕਿਰਿਆ ਦੇ ਅਧੀਨ ਆ। ਦੋ ਸਤੰਬਰ ਨੂੰ ਅੱਠ ਦਸ ਦਿਨਾਂ ਤੋਂ ਬਾਅਦ ਇਹਦਾ ਟੈਂਡਰ ਓਪਨ ਹੋ ਜਾਣਾ। ਸੋ ਇਹ ਆ ਸਾਡਾ ਟੀਚਾ ਹੈ ਵੀ ਇਕੱਤੀ ਅ, ਜਨਵਰੀ ਅ, ਤੱਕ ਇਹਨਾਂ ਜਿਹੜਾ ਉਹ ਸਟੇਡੀਅਮਾਂ ਨੂੰ ਬਣਾ ਕੇ ਲੋਕਾਂ ਨੂੰ ਸਪੁਰਦ ਕੀਤੇ ਜਾਣਗੇ।